ਇਹ ਦੁਨੀਆ ਤੇ ਵੱਧਦੇ ਪ੍ਰਦੂਸ਼ਣ, ਵੱਧਦੇ ਨਸ਼ੇ, ਵੱਧਦੀਆਂ ਚੀਜ਼ਾਂ ਨੂੰ ਦੇਖ ਕੇ ਇਹ ਸ਼ੁਰੂ ਕੀਤਾ ਗਿਆ ਜੀ ਵੀ ਲੋਕਾਂ ਦਾ ਰੁਝਾਨ ਵੱਧ ਤੋਂ ਵੱਧ ਹਰਿਆਲੀ ਵੱਲ ਤੇ ਚੰਗੇ ਕੰਮਾਂ ਵੱਲ ਹੋਵੇ। ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਬਾਜ਼ਾਰ ਦੇ ਵਿੱਚ ਮਠਿਆਈ ਨਾਲੋਂ, ਪਟਾਕਿਆਂ ਨਾਲੋਂ ਸਭ ਤੋਂ ਵੱਧ ਸਾਡੀ ਇਸ ਸੰਸਥਾ ਨੂੰ ਉਹਨਾਂ ਨੇ ਸਹਿਯੋਗ ਕੀਤਾ। ਆਉਂਦੇ ਸਾਲ ਨੂੰ ਅਸੀਂ ਇਸ ਤੋਂ ਵੀ ਜ਼ਿਆਦਾ ਉਪਰਾਲਾ ਕਰਾਂਗੇ ਕਿ ਸਾਡੇ ਸ਼ਹਿਰ ਵਿੱਚ ਪਟਾਕਿਆਂ ਦਾ ਨਾਂ ਹੀ ਖਤਮ ਹੋ ਜੇ, ਸਿਰਫ ਗ੍ਰੀਨ ਦੀਵਾਲੀ ਹੋਵੇ ਸਾਡੇ।
ਅੱਜ ਕੱਲ੍ਹ ਦੇ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਬੱਚੇ ਹੈ, ਉਹ ਪਟਾਕੇ ਘੱਟ ਤੋਂ ਘੱਟ ਚਲਾਉਣ, ਕਿਉਂਕਿ ਪਟਾਕੇ ਬਹੁਤ ਜ਼ਿਆਦਾ ਪ੍ਰਦੂਸ਼ਣ ਕਰਦੇ ਹੈ, ਸਾਹ ਦੀਆਂ, ਦਮੇ ਦੀਆਂ, ਹੋਰ ਕਈ ਬਿਮਾਰੀਆਂ ਹੁੰਦੀਆਂ। ਇਸ ਕਰਕੇ ਅਸੀਂ ਸਾਡਾ ਜਿਹੜਾ ਉਦਮ ਕਲੱਬ ਜੈਤੋ ਹੈ, ਇਹ ਡੇਲੀ ਜੈਤੋ ਇਲਾਕੇ ਦੇ ਵਿੱਚ ਲਗਭਗ ਵੀਹ ਹਜ਼ਾਰ ਤੋਂ ਉੱਪਰ ਪੌਦੇ ਹੁਣ ਤੱਕ ਲਗਾ ਚੁੱਕਾ ਹੈ। ਜ਼ਿੰਦਗੀ ਦੇ ਵਿੱਚ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਮੰਨ ਲਓ ਮੈਂ ਹੈ, ਮੈਂ ਜਿਹੜੀ ਮੈਨੂੰ ਆਕਸੀਜਨ ਦੀ ਲੋੜ ਹੈ, ਮੈਨੂੰ ਸਾਹ ਲੈਣ ਦੇ ਲਈ, ਮੈਂ ਦੋ ਦਰਖਤਾਂ ਜਿੰਨੀ ਜਿਹੜੀ ਆਕਸੀਜਨ ਹੈ ਇੱਕ ਸਾਲ ਦੇ ਵਿੱਚ ਮੈਂ ਲੈ ਜਾਣਾ, ਤੁਸੀਂ ਵੀ ਲੈ ਜਾਂਦੇ ਹੋ। ਹਰ ਇੱਕ ਇਨਸਾਨ ਦੋ ਸਾਲ ਅਸੀਂ ਕੰਜ਼ਿਊਮ ਕਰ ਜਾਂਦੇ ਹਾਂ ਦੋ ਦਰਖਤ, ਵੱਡੇ ਰੁੱਖ ਜਿਹੜੇ ਆਪਾਂ ਕਹਿ ਦਈਏ, ਤੇ ਅਸੀਂ ਲਾਉਂਦੇ ਕਿੰਨੇ ਕੁ ਹੈ?
ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ, ਜਿੱਥੇ ਦੀਵਾਲੀ ਦੀਆਂ ਅੱਜ ਲੋਕ ਮੁਬਾਰਕਾਂ ਦੇ ਰਹੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਪਟਾਕੇ ਦੇ ਰਹੇ ਨੇ, ਪਟਾਕੇ ਖਰੀਦ ਰਹੇ ਨੇ ਤੇ ਵੱਖ-ਵੱਖ ਥਾਵਾਂ ਤੇ ਪਟਾਕਿਆਂ ਦੀਆਂ ਸਟਾਲਾਂ ਲੱਗੀਆਂ ਹੋਈਆਂ। ਉੱਥੇ ਹੀ ਜਿਹੜੇ ਦਰਖਤ ਹੈ ਉਹਨਾਂ ਦੀ ਵੀ ਇੱਕ ਸਟਾਲ ਲੱਗੀ ਹੋਈ ਹੈ। ਮਿਸ਼ਨ ਹਰਿਆਲੀ ਵੀਰਾਂ ਨੇ ਮਿਲ ਕੇ ਉਪਰਾਲਾ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਪੌਦੇ ਬਹੁਤ ਗਿਣਤੀ ਦੇ ਵਿੱਚ ਘੱਟ ਦੇਖਣ ਨੂੰ ਮਿਲਦੇ ਆ, ਜਿਵੇਂ ਫੁੱਲਾਂ ਵਾਲੇ ਪੌਦੇ ਜਾਂ ਮੈਂ ਉਧਰ ਦੀ ਗੱਲ ਕਰਾਂ ਵੀ ਫਲਾਂ ਦੇ ਬੂਝੇ, ਜਿਵੇਂ ਆਲੂ ਬੁਖਾਰੇ ਦਾ ਬੂਝਾ, ਹੋਰ ਕਈ ਅਜਿਹੇ ਬੂਝੇ ਤਾਂ ਉਹ ਅੱਜ ਇੱਥੋਂ ਮਿਲ ਰਹੇ ਨੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇੱਧਰੋਂ ਸਾਡੇ ਸਤਿਕਾਰਯੋਗ ਬਾਪੂ ਜੀ ਤੋਂ ਗੱਲਬਾਤ ਸ਼ੁਰੂ ਕਰ ਲੈਂਦੇ ਆ। ਬਾਪੂ ਜੀ, ਇਹ ਫਿਰ ਕਿਵੇਂ ਸੋਚਿਆ? ਕਿਉਂਕਿ ਇਸ ਦਿਨ ਲੋਕ ਪਟਾਕੇ ਤਾਂ ਖਰੀਦਦੇ ਖਰੀਦਦੇ ਨੇ, ਅੱਜ ਇੱਕ ਵੱਖਰਾ ਕਨਸੈਪਟ ਆ, ਲੋਕ ਦਰਖਤ ਖਰੀਦ ਰਹੇ ਨੇ।
ਹਾਂਜੀ, ਇਹ ਦੁਨੀਆ ਤੇ ਵੱਧਦੇ ਪ੍ਰਦੂਸ਼ਣ, ਵੱਧਦੇ ਨਸ਼ੇ, ਵੱਧਦੀਆਂ ਚੀਜ਼ਾਂ ਨੂੰ ਦੇਖ ਕੇ ਇਹ ਸ਼ੁਰੂ ਕੀਤਾ ਗਿਆ ਜੀ ਵੀ ਲੋਕਾਂ ਦਾ ਰੁਝਾਨ ਵੱਧ ਤੋਂ ਵੱਧ ਹਰਿਆਲੀ ਵੱਲ ਤੇ ਚੰਗੇ ਕੰਮਾਂ ਵੱਲ ਹੋਵੇ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੋਈ ਕਿਸੇ ਹਰਿਆਲੀ ਬਾਰੇ ਨਹੀਂ ਸੋਚਦਾ, ਪ੍ਰਦੂਸ਼ਣ ਹੀ ਪ੍ਰਦੂਸ਼ਣ ਹੈ। ਉਸ ਕਰਕੇ ਉਸ ਨੂੰ ਘਟਾਉਣ ਵਾਸਤੇ ਇਹ ਉਦਮ ਕਲੱਬ ਅਤੇ ਬਲਿਹਾਰ ਫਾਊਂਡੇਸ਼ਨ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ।
ਜੀ, ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਕਿਵੇਂ ਹੈ? ਕਿਉਂਕਿ ਜਿਵੇਂ ਬਾਜ਼ਾਰ 'ਚ ਦੇਖ ਰਹੇ ਆ ਪਟਾਕੇ ਖਰੀਦੇ ਜਾ ਰਹੇ ਨੇ, ਪੌਦੇ ਕਿੰਨੇ ਖਰੀਦ ਰਹੇ ਨੇ?
ਸ਼ਹਿਰ ਦੇ ਲੋਕਾਂ ਦਾ ਰਿਸਪੌਂਸ ਬਾਜ਼ਾਰ ਦੇ ਵਿੱਚ ਮਠਿਆਈ ਨਾਲੋਂ, ਪਟਾਕਿਆਂ ਨਾਲੋਂ ਸਭ ਤੋਂ ਵੱਧ ਸਾਡੀ ਇਸ ਸੰਸਥਾ ਨੂੰ ਉਹਨਾਂ ਨੇ ਸਹਿਯੋਗ ਕੀਤਾ। ਬਹੁਤ ਲੋਕ ਪੌਦੇ ਲੈ ਕੇ ਗਏ ਆ, ਬਹੁਤ ਲੋਕਾਂ ਨੇ ਬੜਾ ਸਾਡੇ ਨਾਲ ਸਹਿਯੋਗ ਦਿੱਤਾ।
ਜੀ, ਇਸ ਇਸ ਹਿਸਾਬ ਦੇ ਨਾਲ ਬਹੁਤ ਗਿਣਤੀ ਦੇ ਵਿੱਚ ਐਰਕੀ ਗ੍ਰੀਨ ਦੀਵਾਲੀ ਮਨਾਈ ਜਾ ਸਕਦੀ,
ਗ੍ਰੀਨ ਦੀਵਾਲੀ ਮਨਾਈ ਜਾਊਗੀ। ਆਉਂਦੇ ਸਾਲ ਨੂੰ ਅਸੀਂ ਇਸ ਤੋਂ ਵੀ ਜ਼ਿਆਦਾ ਉਪਰਾਲਾ ਕਰਾਂਗੇ ਕਿ ਸਾਡੇ ਸ਼ਹਿਰ ਵਿੱਚ ਪਟਾਕਿਆਂ ਦਾ ਨਾਂ ਹੀ ਖਤਮ ਹੋ ਜੇ, ਸਿਰਫ ਗ੍ਰੀਨ ਦੀਵਾਲੀ ਹੋਵੇ ਸਾਡੇ ਸ਼ਹਿਰ।
ਠੀਕ ਹੈ ਜੀ।
ਹਾਂਜੀ।
ਤਾਂ ਇੱਧਰ ਹੋਰ ਵੀ ਕਈ ਸੱਜਣ ਨੇ। ਤਾਂ ਬਈ ਮੇਰੇ ਨਾਲ ਧੀਰ ਸਾਹਿਬ ਮੌਜੂਦ ਹੋਣਗੇ। ਧੀਰ ਸਾਹਿਬ, ਫਿਰ ਕਿਵੇਂ ਦੇਖਦੇ ਹੋ, ਜਿੱਥੇ ਲੋਕ ਪਟਾਕੇ ਖਰੀਦਦੇ ਸੀ, ਅੱਜ ਬਹੁਤ ਸਾਰੇ ਲੋਕ ਮੈਂ ਦੇਖਿਆ ਪੌਦੇ ਖਰੀਦ ਰਹੇ ਨੇ?
ਇਹ ਜੀ ਉਦਮ ਕਲੱਬ ਜੈਤੋ ਅਤੇ ਬਲਿਹਾਰ ਫਾਊਂਡੇਸ਼ਨ ਵੱਲੋਂ ਗ੍ਰੀਨ ਦੀਵਾਲੀ ਮਨਾਉਣ ਸੰਬੰਧੀ, ਤਾਂ ਕਿ ਜਿਹੜੇ ਅੱਜ ਕੱਲ੍ਹ ਦੇ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਬੱਚੇ ਹੈ, ਉਹ ਪਟਾਕੇ ਘੱਟ ਤੋਂ ਘੱਟ ਚਲਾਉਣ, ਕਿਉਂਕਿ ਪਟਾਕੇ ਬਹੁਤ ਜ਼ਿਆਦਾ ਪ੍ਰਦੂਸ਼ਣ ਕਰਦੇ ਹੈ, ਸਾਹ ਦੀਆਂ, ਦਮੇ ਦੀਆਂ, ਹੋਰ ਕਈ ਬਿਮਾਰੀਆਂ ਹੁੰਦੀਆਂ। ਇਸ ਕਰਕੇ ਅਸੀਂ ਸਾਡਾ ਜਿਹੜਾ ਉਦਮ ਕਲੱਬ ਜੈਤੋ ਹੈ, ਇਹ ਡੇਲੀ ਜੈਤੋ ਇਲਾਕੇ ਦੇ ਵਿੱਚ ਲਗਭਗ ਵੀਹ ਹਜ਼ਾਰ ਤੋਂ ਉੱਪਰ ਪੌਦੇ ਹੁਣ ਤੱਕ ਲਗਾ ਚੁੱਕਾ ਹੈ। ਪੌਦੇ ਲਗਾਉਣ ਦੀ ਜਿਹੜੀ ਹੈਗੀ ਸਾਡੇ ਪਹਿਲੇ ਹੀ ਚੱਲ ਰਿਹਾ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਜੈਤੋ ਇਲਾਕੇ ਦੇ ਸਾਰੇ ਸਕੂਲਾਂ ਦੇ ਵਿੱਚ ਜਾ ਕੇ, ਬੇਸ਼ੱਕ ਸਰਕਾਰੀ ਸਕੂਲ ਨੇ ਜਾਂ ਪ੍ਰਾਈਵੇਟ ਨੇ, ਸਾਡੀ ਟੀਮ ਨੇ ਗ੍ਰੀਨ ਦੀਵਾਲੀ ਮਨਾਉਣ ਸੰਬੰਧੀ ਪਟਾਕੇ ਨਾ ਚਲਾ ਕੇ ਪੌਦੇ ਲਗਾਉਣ ਦੇ ਸੰਬੰਧੀ ਪਹਿਲਾਂ ਸੈਮੀਨਾਰ ਲਗਾਏ, ਬੱਚਿਆਂ ਦੀ ਸਵੇਰ ਦੀ ਸਭਾ ਦੇ ਵਿੱਚ ਜਾ ਕੇ ਉਹਨਾਂ ਨੂੰ ਸੰਬੋਧਨ ਕੀਤਾ, ਨਾਲ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਗ੍ਰੀਨ ਦੀਵਾਲੀ ਕਿਵੇਂ ਮਨਾਉਣੀ ਹੈ। ਤੇ ਇਸ ਵਾਰ ਰਾਮਲੀਲਾ ਗਰਾਊਂਡ ਜੈਤੋ ਦੇ ਵਿੱਚ ਸਾਡੇ ਉਦਮ ਕਲੱਬ ਵੱਲੋਂ ਪੌਦਿਆਂ ਦੀ ਸਟਾਲ ਵੀ ਲਗਾਈ ਜਾਊਗੀ ਤੇ ਤੁਸੀਂ ਉੱਥੇ ਆ ਕੇ ਵੀ ਪੌਦੇ ਲੈ ਸਕਦੇ ਹੋ। ਅਸੀਂ ਸਵੇਰ ਅੱਠ ਵਜੇ ਦੇ ਇੱਥੇ ਪੌਦੇ ਲੈ ਕੇ ਆਏ ਸੀ। ਮੈਂ ਸਾਡੇ ਕੋਲੇ ਹੁਣ ਜਿਹੜੇ ਇਸ ਟਾਈਮ ਪੌਦੇ ਪਏ ਆ, ਸੱਤਰ ਪਰਸੈਂਟ ਤੋਂ ਵੱਧ ਪੌਦੇ ਸਾਡੇ ਲੱਗ ਚੁੱਕੇ ਆ। ਲਗਭਗ ਦੋ ਹਜ਼ਾਰ ਪੱਚੀ ਸੌ ਦੇ ਕਰੀਬ ਜਿਹੜੇ ਜੈਤੋ ਦੇ ਪਰਿਵਾਰ ਹੈ, ਬੱਚਿਆਂ ਦੇ ਸਮੇਤ ਆ ਕੇ ਸਾਡੇ ਕੋਲੇ ਇੱਥੇ ਸਵੇਰ ਦਾ ਇੱਥੇ ਰੌਣਕ ਲੱਗੀ ਹੋਈ ਸੀ, ਉਹ ਪੌਦੇ ਲੈ ਕੇ ਗਏ। ਉਹਨਾਂ ਨੇ ਵਾਅਦਾ ਵੀ ਕੀਤਾ, ਬੱਚਿਆਂ ਨੇ ਵੀ, ਪਰਿਵਾਰਾਂ ਨੇ ਵੀ, ਵੀ ਅਸੀਂ ਇਹ ਪੌਦੇ ਲਾ ਕੇ ਵੱਡੇ ਵੀ ਕਰਾਂਗੇ ਜ਼ਰੂਰ। ਇਸ ਕਰਕੇ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ ਅੱਜ ਕੱਲ੍ਹ ਦੇ ਬੱਚਿਆਂ ਵੱਲੋਂ ਤੇ ਸਾਡੇ ਕਲੱਬ ਵੱਲੋਂ। ਅਸੀਂ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਸਾਡੀ ਜਿਹੜੀ ਇਹ ਸੇਵਾ ਹੈ ਜਾਰੀ ਰਹੂ।
ਜੀ, ਤਾਂ ਇੱਧਰ ਹੋਰ ਵੀ ਨੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਕਿਹੜੇ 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 ਤਰ੍ਹਾਂ ਦੇ ਪੌਦੇ ਆ ਜੀ, ਜਾਂ ਕਿਹੜੇ ਕਿਹੜੇ ਪੌਦੇ ਦੇ ਰਹੇ ਹੋ?
ਇੱਥੇ ਵੱਖ-ਵੱਖ ਕੈਟਾਗਰੀ ਨੂੰ ਧਿਆਨ ਚ ਰੱਖਦੇ ਹੋਏ ਸੀਜ਼ਨਲ ਜਿਹੜੇ ਆ, ਆਰਨਾਮੈਂਟਲ ਹੈ ਉਹ ਵੀ ਲਿਆ ਹੈ, ਹਰਬਲ ਵੀ ਹੈ, ਫਰੂਟ ਟਰੀ ਵੀ ਹੈ, ਸ਼ੇਡੀ ਵੀ ਹੈ ਤੇ ਟਿੰਬਰ ਵਾਲੇ ਵੀ ਹੈ। ਹਰ ਤਰ੍ਹਾਂ ਦਾ ਪੌਦਾ ਇੱਥੇ ਅਸੀਂ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਵੱਧ ਤੋਂ ਵੱਧ। ਵੈਸੇ ਅਸੀਂ ਪੂਰਾ ਤਾਂ ਨਹੀਂ ਉਤਰ ਸਕਦੇ ਕਿ ਬਹੁਤ ਜਿਹੜੀਆਂ ਕਿਸਮਾਂ ਹੈ, ਤਿੰਨ ਕਰੋੜ ਛੱਬੀ ਲੱਖ ਪ੍ਰਜਾਤੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਮੈਂ ਖਿਆਲ ਵੀ ਡੇਢ ਲੱਖ ਤੋਂ ਉੱਪਰ ਇਹ ਪਲਾਂਟਸ ਦਾ ਹੀ ਹੈਗਾ ਜਿਨ੍ਹਾਂ ਦਾ ਕਰ ਸਕਦੇ। ਅਸੀਂ ਇੰਨਾ ਤਾਂ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਕੀਤੀ ਹੈ। ਅਸੀਂ ਇੱਕ ਆਪਦੀ ਨਰਸਰੀ ਤਿਆਰ ਕੀਤੀ ਹੈ ਉਦਮ ਕਲੱਬ ਦੀ, ਉੱਥੋਂ ਤਿਆਰ ਕਰਕੇ ਪੌਦੇ ਇੱਥੇ ਫ੍ਰੀ ਆਫ ਕਾਸਟ ਦਿੱਤੇ ਹੈ। ਕੁਝ ਪੌਦੇ ਅਸੀਂ ਬਾਹਰੋਂ ਹਾਇਰ ਕਰਕੇ ਇੱਥੇ ਨੋ ਪ੍ਰੋਫਿਟ ਨੋ ਲਾਸ ਤੇ ਉਹਨਾਂ ਨੂੰ ਮੁਹੱਈਆ ਕਰਵਾਇਆ ਤਾਂ ਕਿ ਲੋਕਾਂ ਦੇ ਵਿੱਚ ਇਸ ਪ੍ਰਤੀ ਉਤਸ਼ਾਹ ਹੋਵੇ। ਲੋਕ ਬੱਚੇ ਆ ਜਿਹੜੇ ਇਸ ਮਿਸ਼ਨ ਤੋਂ ਉੱਡਣ ਕੇ ਪਟਾਕੇ ਨਹੀਂ ਚਲਾਉਣੇ ਔਰ ਗ੍ਰੀਨ ਦੀਵਾਲੀ ਦਾ ਮਿਸ਼ਨ ਲੈ ਕੇ ਅਸੀਂ ਇਹ ਅੱਜ ਇੱਥੇ ਸਟਾਲ ਲਾਈ ਹੈ।
ਕਿੰਨਾ ਕਿੰਨਾ ਕੁ ਇਫੈਕਟ ਪੈ ਰਿਹਾ ਇਹਦੇ ਨਾਲ?
ਵੇਖੋ, ਜਿੱਡੀ ਸਾਡੀ ਉਮੀਦ ਸੀ, ਉਮੀਦ ਤੋਂ ਬਹੁਤ ਜ਼ਿਆਦਾ ਵੱਧ ਹੈਗਾ। ਅਸੀਂ ਆਪਦੇ ਉਮੀਦ ਤੋਂ ਵੱਧ ਪੌਦੇ ਲਿਆਏ ਸੀ ਔਰ ਜੇ ਤੁਸੀਂ ਦੇਖ ਹੀ ਰਹੇ ਹੋ ਕਿ ਲੋਕਾਂ ਦਾ ਇੰਨਾ ਉਤਸ਼ਾਹ ਹੈ ਕਿ ਸਾਡੇ ਇੱਕ ਘੰਟੇ ਦੇ ਵਿੱਚ ਹੀ ਸਾਡੇ ਹਜ਼ਾਰਾਂ ਪੌਦੇ ਇੱਥੋਂ ਜਿਹੜੇ ਸੇਲ ਹੋਏ ਹੈਗੇ, ਬੜੇ ਖੁਸ਼ੀ-ਖੁਸ਼ੀ ਲੈ ਕੇ ਗਏ ਔਰ ਜਿਹੜੇ ਲੈ ਕੇ ਗਏ ਔਰ ਲਾਉਣ ਦਾ ਵੀ ਉਹ ਮੁਹੱਈਆ ਕਰਕੇ ਗਏ ਹੈਗੇ।
ਜੀ, ਤਾਂ ਹੋਰ ਵੀ ਜਿਹੜੇ ਵਲੰਟੀਅਰ ਨੇ, ਕੀ ਕਹਿਣਾ ਚਾਹੁੰਦੇ ਧੀਰ ਸਾਹਿਬ?
ਬਸ ਅਸੀਂ ਇਹੀ ਸਾਡੇ ਵੱਲੋਂ ਸੰਦੇਸ਼ ਹੈ ਜੀ ਵੀ ਜੈਤੋ ਇਲਾਕੇ ਦੇ ਵਿੱਚ ਜਿੰਨੇ ਵੀ ਆਪਣੇ ਅਸੀਂ ਸੱਜਣ ਰਹਿ ਰਹੇ ਹਾਂ, ਵੱਧ ਤੋਂ ਵੱਧ ਅਸੀਂ ਪੌਦੇ ਜ਼ਰੂਰ ਲਗਾਈਏ।
ਕਿਉਂਕਿ ਅਗਰ ਅਸੀਂ ਪੌਦੇ ਲਗਾਵਾਂਗੇ, ਇੱਕ ਹਰ ਇੱਕ ਇਨਸਾਨ ਹੈ ਜਿਹੜਾ ਉਹ ਜ਼ਿੰਦਗੀ ਦੇ ਵਿੱਚ ਇੱਕ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਮੰਨ ਲਓ ਮੈਂ ਹੈ, ਮੈਂ ਜਿਹੜੀ ਮੈਨੂੰ ਆਕਸੀਜਨ ਦੀ ਲੋੜ ਹੈ ਮੈਨੂੰ ਸਾਹ ਲੈਣ ਦੇ ਲਈ, ਮੈਂ ਦੋ ਦਰਖਤਾਂ ਜਿੰਨੀ ਜਿਹੜੀ ਆਕਸੀਜਨ ਹੈ ਇੱਕ ਸਾਲ ਦੇ ਵਿੱਚ ਮੈਂ ਲੈ ਜਾਣਾ, ਤੁਸੀਂ ਵੀ ਲੈ ਜਾਣੇ। ਹਰ ਇੱਕ ਇਨਸਾਨ ਦੋ ਸਾਲ ਅਸੀਂ ਕੰਜ਼ਿਊਮ ਕਰ ਜਾਣੇ ਦੋ ਦਰਖਤ, ਵੱਡੇ ਰੁੱਖ ਜਿਹੜੇ ਆਪਾਂ ਕਹਿ ਦਈਏ, ਤੇ ਅਸੀਂ ਲਾਉਣੇ ਕਿੰਨੇ ਕੁ ਹੈ? ਇਸ ਕਰਕੇ ਸਾਡਾ ਇਹੀ ਉਪਰਾਲਾ ਵੀ ਹਰ ਇਨਸਾਨ ਸਾਲ ਦੇ ਵਿੱਚ ਬਾਹਲੇ ਨਹੀਂ ਤਾਂ ਘੱਟੋ ਘੱਟ ਚਾਰ ਪੰਜ ਰੁੱਖ ਲਾ ਕੇ ਜ਼ਰੂਰ ਪਾਲੇ, ਤਾਂ ਕਿ ਆਪਾਂ ਨੂੰ ਆਕਸੀਜਨ ਲੈਣ ਦੇ ਲਈ, ਸਾਹ ਲੈਣ ਦੇ ਲਈ ਜਿਹੜੇ ਪੌਦੇ ਆ ਮਿਲ ਸਕਣ। ਜਿਹੜਾ ਅਸੀਂ ਜਿਹੜੀ ਕੰਜ਼ਿਊਮ ਕਰਦੇ ਹਾਂ ਤਾਂ ਸਾਨੂੰ ਉਹ ਦੇਣਾ ਵੀ ਕੁਦਰਤ ਨੂੰ ਬਣਦਾ ਹੈ। ਤੇ ਇਹੀ ਸਾਡਾ ਉਪਰਾਲਾ ਜੀ, ਸਾਡੇ ਸਾਡਾ ਮਿਸ਼ਨ ਹੈ। Thank you so much.
ਸ਼ੁਕਰੀਆ ਜੀ। ਤਾਂ ਜੈਤੋ ਤੋਂ ਇਹ ਜਿਹੜੀ ਤਸਵੀਰ ਆ ਦਿਖਾ ਰਿਹਾ। ਹਾਂਜੀ।
I am freedom fighter ਜੀ, ਕਿਉਂਕਿ ਰਾਮਰਾਜ ਸੇਵਕ, ਫਰੀਡਮ ਫਾਈਟਰ, ਜ਼ਿਲ੍ਹੇ ਦਾ ਸਰਪ੍ਰਸਤ, ਮਨੁੱਖੀ ਅਧਿਕਾਰ ਦਾ ਪ੍ਰਧਾਨ ਜੈਤੋ। ਇਹ ਇੱਕ ਬੂਟਿਆਂ ਨੂੰ ਲੈ ਕੇ ਜਾਣਾ ਬਹੁਤ ਸੌਖਾ ਹੈ, ਪਰ ਇਹਦੀ ਪਾਲਣ ਕਰ ਪਾਲਣ ਪੋਸ਼ਣ ਕਰਨਾ, ਇਹਨੂੰ ਇੱਕ ਲਾਉਣਾ, ਪਾਣੀ ਲਾਉਣਾ, ਤੇ ਜਿਵੇਂ ਜਦੋਂ ਪਾਣੀ ਲਾਉਂਗੇ ਤੇ ਬੂਟਾ ਵੇਖੋ ਕਿਵੇਂ ਜਾਂਦਾ ਹੈ। ਤੇ ਬੰਦਾ ਵੀ ਜੇ ਇੱਕ ਸੁਬਾਹ ਪਾਣੀ ਦਾ ਗਲਾਸ ਉੱਠਣ ਸਾਰ ਪੀਵੇ ਤੇ ਵੇਖੋ ਉਹਦੀ ਉਮਰ ਕਿੰਨੀ ਵੱਧਦੀ ਹੈ। ਪਿਸ਼ਾਬ ਰਾਹੀਂ ਕਈ ਨਾੜਾਂ ਖੁੱਲ੍ਹ ਜਾਂਦੀਆਂ, ਪਿਸ਼ਾਬ ਖੁੱਲ੍ਹ ਕੇ ਹੁੰਦਾ ਹੈ। ਤੇ ਇਸ ਨੂੰ ਆਪਾਂ ਕਿਵੇਂ ਸੁਰੱਖਿਅਤ ਆਪਦੇ ਸਰੀਰ ਨੂੰ ਕਰਦੇ ਬਸ ਇਹ ਜਿਹੜਾ ਹੈ ਮਿਸ਼ਨ ਹਰਿਆਲੀ, ਵਾਤਾਵਰਨ ਨੂੰ ਰੱਖਿਆ ਜੀਵਨ ਸੁਰੱਖਿਅਤ, ਲੈ ਜੈਤੋ, ਜ਼ਿਲ੍ਹਾ ਫਰੀਦਕੋਟ।
ਜੀ ਜੀ।
ਇਸ ਇਸ ਕਲੱਬ ਦੀ ਮੈਂ ਬਹੁਤ ਹੀ ਤਾਰੀਫ ਕਰਦਾ ਤੇ ਇਹਨਾਂ ਨੇ ਬੂਟੇ ਇੰਨੇ ਵੰਡਦੇ ਹਨ ਤੇ ਮੇਰਾ ਖਿਆਲ ਹੈ ਕੋਈ ਗਿਣਤੀ ਹੈ ਨਹੀਂ।
ਜੀ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਜੀ, ਤਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੇ ਲੋਕ ਹੈ, ਇਹਨਾਂ ਨੇ ਇਸ ਕਲੱਬ ਨੇ ਇੱਕ ਵੱਖਰਾ ਉਪਰਾਲਾ ਕੀਤਾ ਹੈ ਤੇ ਗ੍ਰੀਨ ਦੀਵਾਲੀ ਇਸ ਸ਼ਹਿਰ ਦੇ ਵਿੱਚ, ਕੁਝ ਇਲਾਕੇ ਦੇ ਵਿੱਚ, ਕੁਝ ਘਰਾਂ ਦੇ ਵਿੱਚ ਮਨਾਈ ਜਾਣੀ ਹੈ, ਕਿਉਂਕਿ ਬਹੁਤ ਸਾਰੇ ਲੋਕ ਦਰਖਤ ਖਰੀਦ ਰਹੇ ਨੇ ਪਟਾਕੇ ਖਰੀਦਣ ਦੀ ਬਜਾਏ। ਤੁਸੀਂ ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਧੰਨਵਾਦ।